ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ, ਸ਼ਹਿਰ ਫਰੀਦਕੋਟ। ਦੋਸਤੋ, ਹਰ ਵਾਰੀ ਤੁਹਾਡੇ ਨਾਲ ਮੈਂ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦਾ ਰਹਿੰਦਾ। ਆਪ ਜੀ ਨੂੰ ਪਤਾ ਹੀ ਆ, ਪੂਰੇ ਵਰਲਡ ਦੇ ਵਿੱਚ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਕਿ ਇੱਕ ਬੜੀ ਨਾਮੁਰਾਦ ਬਿਮਾਰੀ ਆ, ਸਾਡੇ ਜਿਹੜੇ ਬਜ਼ੁਰਗ ਸੀ ਹਨਾ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ, ਜਿਸ ਬਿਮਾਰੀ ਦਾ ਨਾਂ ਹੈਗਾ ਕੈਂਸਰ। ਇਹ ਬਿਮਾਰੀ ਨੇ ਕਈ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਹਨਾ, ਉਹਨਾਂ ਨੂੰ ਆਪਦੀ ਲਪੇਟ ਦੇ ਵਿੱਚ ਲੈ ਲਿਆ। ਠੀਕ ਹੈ ਜੀ। ਜੇ ਮੈਂ ਇਸ ਬਿਮਾਰੀ ਦੇ ਇਲਾਜ ਬਾਰੇ ਗੱਲ ਕਰਾਂ, ਜਿਹੜਾ ਅੱਜ ਦਾ ਇਲਾਜ ਹੈ ਇਸ ਬਿਮਾਰੀ ਦਾ, ਚਾਹੇ ਇੰਡੀਆ ਚਾਹੇ ਤੁਸੀਂ ਬਾਹਰ ਰਹਿੰਦੇ ਆ, ਆਪਰੇਸ਼ਨ, ਕੀਮੋ ਤੇ ਜਾਂ ਰੇਡੀਏਸ਼ਨ। ਜੇ ਅੱਜ ਦੀ ਮੈਂ ਗੱਲ ਕਰਾਂ ਤਾਂ ਇੱਕ ਨਵੀਂ ਚੀਜ਼ ਹੋਰ ਐਡ ਹੋ ਗਈ ਹੈ, ਜਿਸ ਦਾ ਨਾਂ ਹੈਗਾ ਇਮਿਊਨੋਥੈਰੇਪੀ, ਜਿਹੜੀ ਬਾਹਰ ਵਿਦੇਸ਼ਾਂ ਦੇ ਵਿੱਚ ਹੁੰਦੀ ਸੀ, ਅੱਜ ਕੱਲ੍ਹ ਉਹ ਇੰਡੀਆ ਦੇ ਵਿੱਚ ਵੀ ਹੋਣ ਲੱਗ ਗਈ ਹੈ। ਬੜੀ ਮਹਿੰਗੀ ਆ ਉਹ। ਮੈਂ ਬਹੁਤੀ ਲੰਮੀ ਗੱਲ ਨਹੀਂ ਤੁਹਾਡੇ ਨਾਲ ਕਰਨੀ, ਕਿਉਂਕਿ ਜੇ ਮੈਂ ਵੀਡੀਓ ਦੇ ਵਿੱਚ ਲੰਮੀਆਂ ਆਪਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ ਤਾਂ ਵੀਡੀਓ ਹੋਰ ਲੰਮੀ ਹੋ ਜਾਂਦੀ ਆ। ਮੁੱਦੇ ਦੀ ਗੱਲ ਕਰਦੇ ਆ ਆਪਾਂ। ਤੁਹਾਨੂੰ ਪਤਾ ਹੀ ਆ, ਪਿਛਲੇ 3 3.5 ਸਾਲ ਤੋਂ ਆਪਾਂ ਕੈਂਸਰ ਦੀ ਨਾਮੁਰਾਦ ਬਿਮਾਰੀ ਨੂੰ ਕੰਟਰੋਲ ਕਰਨ ਵਾਸਤੇ ਆਪਦੀ ਘਰ ਦੀ ਤਿਆਰ ਕੀਤੀ ਹੋਈ ਆਯੁਰਵੈਦ ਦਵਾਈ ਆਪਾਂ ਦੇ ਰਹੇ ਹਾਂ। ਬੜਾ ਸੋਹਣਾ ਰਿਜ਼ਲਟ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ। ਮੇਰਾ ਮਕਸਦ ਹੁੰਦਾ ਮੈਂ ਹਰ ਵਾਰੀ ਕੋਈ ਨਾ ਕੋਈ ਨਵੀਂ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਾਂ, ਕੋਈ ਨਵੀਂ ਵੀਡੀਓ ਲੈ ਕੇ ਆਵਾਂ, ਤੁਹਾਨੂੰ ਨਵੀਂ ਤੋਂ ਨਵੀਂ ਚੀਜ਼ ਦੱਸਾਂ ਵੀ ਦੁਨੀਆ ਤੇ ਕੀ ਚੱਲੀ ਜਾਂਦਾ ਹਨਾ। ਮੈਨੂੰ ਵੀ ਪਤਾ ਜੇ ਮੇਰੇ ਕੋਲੇ 100 ਮਰੀਜ਼ ਦਵਾਈ ਲੈ ਕੇ ਜਾਂਦਾ, ਤੁਹਾਨੂੰ ਵੀ ਪਤਾ ਵੀ ਉਹਦੇ ਵਿੱਚੋਂ ਕੋਈ 2-4 ਕਈ ਵਾਰੀ ਬੰਦੇ ਜਿਹੜੇ ਬਾਹਲੇ ਸੀਰੀਅਸ ਹੁੰਦੇ ਆ, ਦਵਾਈ ਨਹੀਂ ਜਾਂਦੀ, ਕਈ ਵਾਰੀ ਨਹੀਂ ਠੀਕ ਹੁੰਦੇ। ਮੇਰਾ ਮਕਸਦ ਹੁੰਦਾ ਜ਼ਿੰਦਗੀ ਦਾ, ਮੇਰਾ ਪਹਿਲੇ ਦਿਨ ਤੋਂ ਹੀ ਮੇਰਾ ਮਕਸਦ ਆ, ਮੈਂ ਹਰੇਕ ਬੰਦੇ ਨੂੰ ਆਪਦਾ ਪਰਿਵਾਰ ਦਾ ਮੈਂਬਰ ਸਮਝ ਕੇ ਦਵਾਈ ਦਿੰਦਾ ਹਨਾ। ਮੇਰਾ ਇਹੀ ਮਕਸਦ ਹੁੰਦਾ, ਜਿੰਨੇ ਮੇਰੇ ਤੋਂ ਵੀਰ ਭੈਣ ਭਰਾ ਦਵਾਈ ਲੈਣ ਆਉਂਦੇ, ਮੈਂ ਸਾਰਿਆਂ ਨੂੰ ਠੀਕ ਕਰਾਂ, ਸਾਰਿਆਂ ਨੂੰ ਤੰਦਰੁਸਤ ਕਰਾਂ, ਵੀ ਜਿੰਨਾ ਵੀ ਉਹਨਾਂ ਦਾ ਜਿਹੜਾ ਪੈਸਾ ਬਰਬਾਦ ਹੋ ਰਿਹਾ ਡਾਕਟਰੀ ਲਾਈਨ ਦੇ ਵਿੱਚ ਹਨਾ, ਵੀ ਉਹਨਾਂ ਨੂੰ ਆਪਾਂ ਉਹਨਾਂ ਦਾ ਪੈਸਾ ਵੀ ਬਚਾਈਏ, ਬੰਦਾ ਵੀ ਬਚਾਈਏ, ਉਹਨਾਂ ਦਾ ਸਮਾਂ ਵੀ ਬਚਾਈਏ। ਕਈ ਵੀਰ ਭੈਣ ਭਰਾ ਵੀਡੀਓ ਤੇ ਕਮੈਂਟ ਵੀ ਕਰਦੇ ਆ, ਉਹ ਪੁੱਛਦੇ ਆ ਜੀ ਇਦਾਂ ਜੀ ਇਹ 5000 ਦੇ ਵਿੱਚ ਕੈਂਸਰ ਦਾ ਜੀ, 10,000 ਚ ਕੈਂਸਰ ਦਾ ਇਲਾਜ ਹੋ ਜਾਊਗਾ। ਦੇਖੋ, ਜਿਹੜੇ ਆਪਣੇ ਦਾਦੇ ਪੜਦਾਦੇ ਸੀ ਪਹਿਲਾਂ, ਉਹ ਕੀ ਖਾਂਦੇ ਹੁੰਦੇ ਸੀ? ਪਿੰਡਾਂ ਦੇ ਵਿੱਚ ਵੈਦ ਤੇ ਹਕੀਮ ਹੁੰਦੇ ਸੀਗੇ, ਪਿੰਡਾਂ ਦੇ ਵਿੱਚ ਹੀ ਇਹ ਬਿਮਾਰੀਆਂ ਦਾ ਇਲਾਜ ਹੁੰਦਾ ਸੀ, ਘਰੇਲੂ ਨੁਸਖੇ ਵਰਤਦੇ ਸੀ ਆਪਾਂ ਘਰੇ ਹਨਾ। ਪਿੰਡਾਂ 'ਚ ਵੈਦ ਹਕੀਮ ਹੁੰਦੇ ਸੀ, ਉਸ ਟਾਈਮ ਤੇ ਕੋਈ ਇੰਨਾ ਐਲੋਪੈਥੀ ਇਲਾਜ ਨਹੀਂ ਹੁੰਦਾ ਸੀ, ਕੋਈ ਡਾਕਟਰ ਤੇ ਵੱਡੇ ਹਸਪਤਾਲ ਨਹੀਂ ਹੁੰਦੇ। ਜੇ ਅੱਜ ਦੀ ਗੱਲ ਕਰਾਂ ਮੈਂ, ਤੁਸੀਂ ਦੇਖ ਲਓ ਸ਼ਹਿਰਾਂ ਦੇ ਸ਼ਹਿਰ ਵੱਡੇ ਤੋਂ ਵੱਡੇ ਹਸਪਤਾਲਾਂ ਨਾਲ ਭਰੇ ਪਏ ਆ। ਨਵੀਂ ਤੋਂ ਨਵੀਂ ਸਟੋਰੀ ਆ। ਆ ਪਿੱਛੇ ਜਿਹੇ ਇੱਕ ਬਠਿੰਡੇ ਦੇ ਕੈਂਸਰ ਹਸਪਤਾਲ ਦੀ ਵੀਡੀਓ ਤੁਸੀਂ ਦੇਖੀ ਸੀ ਹਨਾ। ਤੁਸੀਂ ਸਾਰੇ ਸਮਝਦਾਰ ਆ, ਜਿਹੜੇ ਗਲਤ ਕਮੈਂਟ ਕਰਦੇ ਆ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਜਦੋਂ ਕਿਸੇ ਦੇ ਘਰੇ ਅੱਗ ਮੱਚੀ ਹੁੰਦੀ ਆ ਨਾ, ਉਹਦਾ ਤਮਾਸ਼ਾ ਨਾ ਵੇਖਿਆ ਕਰੋ। ਕੋਸ਼ਿਸ਼ ਕਰੀਏ ਆਪਾਂ ਵੀ ਜੇ ਅੱਗ ਮੱਚੀ ਆ, ਇਹਨੂੰ ਬੁਝਾਈਏ ਆਪਾਂ, ਇਹ ਅੱਗ ਨੂੰ ਬੁਝਾਈਏ, ਤਾਂ ਜੋ ਇਸ ਅੱਗ ਦੀ ਲਪੇਟ ਦੇ ਵਿੱਚ ਕੋਈ ਹੋਰ ਵੀਰ ਭੈਣ ਭਰਾ ਆ ਕੇ ਝੁਲਸ ਨਾ ਜਾਵੇ। ਜਿਹੜੀ ਇਹ ਬਿਮਾਰੀ ਆ, ਬੜੀ ਗੰਦੀ ਬਿਮਾਰੀ ਆ, ਇਹਦਾ ਨਾਂ ਲੈਣ ਤੋਂ ਵੀ ਸਾਡੇ ਬਜ਼ੁਰਗ ਗੁਰੇਜ਼ ਕਰਦੇ ਸੀਗੇ, ਹਨਾ। ਤੇ ਮੈਂ ਬਾਹਲੀ ਲੰਮੀ ਤੁਹਾਡੇ ਨਾਲ ਜਾਣਕਾਰੀ ਨਹੀਂ ਅੱਗੇ ਹੋਰ ਲੈ ਕੇ ਆਣੀ, ਕਿਉਂਕਿ ਕਈ ਵੀਡੀਓ ਵੇਖਣ ਵਾਲੇ ਭਰਾ ਗੱਲਾਂ ਕਹਿੰਦੇ ਆ ਵੀ ਸ਼ਾਰਟ ਦੇ ਵਿੱਚ ਆਪਾਂ ਜਾਣਕਾਰੀ ਸਾਂਝੀ ਕਰੀਏ, ਹਨਾ। ਮੇਰੇ ਨਾਲ ਬਾਈ ਜੀ ਬੈਠੇ ਆ ਇੱਕ, ਮੈਂ ਇਹਨਾਂ ਨਾਲ ਗੱਲਬਾਤ ਕਰਾਊਂਗਾ, ਕਿਹਨੂੰ ਸਮੱਸਿਆ ਸੀ, ਕਿੰਨਾ ਟਾਈਮ ਦਵਾਈ ਖਾਧੀ, ਪਹਿਲਾਂ ਸਟੋਰੀ ਕੀ ਸੀ ਤੇ ਅੱਜ ਦੀ ਸਟੋਰੀ ਕੀ ਆ। ਮੇਰਾ ਮਕਸਦ ਹੁੰਦਾ ਸੱਚੀ ਜਾਣਕਾਰੀ ਸਾਂਝੀ ਕਰਾਂ ਤੁਹਾਡੇ ਨਾਲ। ਝੂਠ ਬੋਲਣ ਨੂੰ ਤਾਂ ਜਿੰਨੇ ਮਰਜ਼ੀ ਬੋਲੀ ਜਾਓ, ਪਰ ਜਦੋਂ ਬੰਦਾ ਕੈਮਰੇ ਦੇ ਅੱਗੇ ਬੈਠ ਕੇ ਬੋਲਦਾ, ਉਹ ਸਟੋਰੀ ਕੁਝ ਹੋਰ ਹੁੰਦੀ ਆ। ਮੈਂ ਆਪਦੇ ਮੂੰਹੋਂ ਬੋਲੂੰਗਾ, ਮੇਰੀ ਗੱਲ ਹੋਰ ਆ, ਪਰ ਜਿਹੜਾ ਇੱਕ ਬੰਦੇ ਨੇ ਬੋਲਣਾ, ਪਰਿਵਾਰ ਦੇ ਮੁਖੀ ਨੇ ਬੋਲਣਾ, ਉਹ ਗੱਲ ਹੋਰ ਆ, ਹਨਾ। ਮੇਰੇ ਨਾਲ ਬਾਈ ਜੀ ਬੈਠੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਰਜੀਤ ਹੈ ਜੀ।
ਸਰਜੀਤ ਵੀਰੇ, ਆਪਣੇ ਪਰਿਵਾਰ ਦੇ ਵਿੱਚ ਕਿਹਨੂੰ ਸੀ ਇਹ ਬਿਮਾਰੀ?
ਇਹ ਮੇਰੇ ਬੱਚੇ ਨੂੰ ਸੀ ਜੀ।
ਉਮਰ ਕਿੰਨੀ ਸੀ?
ਉਹ 11 ਸਾਲ ਦਾ ਸੀ।
11 ਸਾਲ ਦਾ। ਆਪਰੇਸ਼ਨ ਕਿੰਨੇ ਕਰਾਏ ਸੀ ਉਹਦੇ?
ਆਪਰੇਸ਼ਨ ਜੀ ਜਦੋਂ ਪਹਿਲਾਂ ਕਰਾਇਆ ਸੀ ਜੀ, ਉਦੋਂ ਬਾਅਦ ਡੇਢ ਕੁ ਮਹੀਨੇ ਬਾਅਦ ਮਤਲਬ ਦੂਜਾ ਆਪਰੇਸ਼ਨ ਹੋ ਗਿਆ ਜੀ।
ਦੂਜਾ ਆਪਰੇਸ਼ਨ ਹੋ ਗਿਆ ਸੀ? ਬਿਮਾਰੀ ਕਿੱਥੇ ਸੀ?
ਉਹਦੇ ਸਿਰ 'ਚ ਸੀ ਜੀ।
ਸਿਰ 'ਚ। ਸਰਜੀਤ, ਮੈਂ ਇੱਕ ਗੱਲ ਕਰਾਂ, ਮੇਰੀ ਦਵਾਈ ਖਾਂਦੇ ਨੂੰ ਅੱਜ ਬੱਚੇ ਦੇ, ਜਿੱਦਾਂ ਬੱਚੇ ਦੀ ਉਮਰ ਆ ਹਨਾ, ਉਹਨੂੰ ਡੋਜ਼ ਜਿੰਨੀ ਆਪਾਂ ਥੋੜੀ ਥੋੜੀ ਦੇਣੀ ਆ।
ਹਾਂ ਜੀ, ਹਾਂ।
5-6 ਮਹੀਨੇ ਹੋ ਗਏ?
ਹਾਂ ਜੀ, 6-7 ਮਹੀਨੇ ਹੋ ਗਏ ਜੀ।
ਕੀ ਲੱਗਦਾ, ਮੇਰੀ ਦਵਾਈ ਦਾ ਕੋਈ ਨੁਕਸਾਨ?
ਨਹੀਂ ਜੀ, ਕੋਈ ਨੁਕਸਾਨ ਨਹੀਂ ਬਿਲਕੁਲ।
ਰਿਜ਼ਲਟ?
ਰਿਜ਼ਲਟ ਮਤਲਬ ਵਧੀਆ ਜੀ, ਹਲੇ ਤਕਰੀਬਨ ਮੰਨ ਕੇ ਚੱਲੋ ਵੀ 60-65% ਹੈਗਾ ਜੀ।
ਚਲੋ 50 ਹੀ ਮਿਲ ਗਿਆ, ਬਹੁਤ ਆ।
ਹਾਂ।
ਮੈਂ ਤਾਂ ਇਹ ਕਹਿਣਾ ਹਨਾ ਵੀ ਆਪਣੇ ਵਿੱਚ ਆਪਣਾ ਬੱਚਾ ਪਰਿਵਾਰ ਚ ਹੱਸਦਾ ਖੇਡਦਾ ਹਨਾ।
ਹਾਂ ਜੀ, ਹਾਂ ਹਾਂ।
ਮੇਰੀ ਦਵਾਈ ਖਾਧਿਆਂ ਨੂੰ ਤੁਹਾਨੂੰ 5-6 ਮਹੀਨੇ ਹੋ ਗਏ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਵੀ ਡਾਕਟਰੀ ਦਾ ਇਲਾਜ ਹੈ ਨਹੀਂ ਜੀ ਇਹ, ਜਿਹੜੀ ਆਹ ਬਿਮਾਰੀ ਦਾ ਇਲਾਜ ਹੈ।
ਪੈਸਾ ਕਿੰਨਾ ਕੁ ਲਾਤਾ ਸੀ?
ਪੈਸਾ ਤਾਂ ਮੈਂ ਕਹਿੰਦਾ ਜੀ ਸਾਨੂੰ ਪਤਾ ਨਹੀਂ, ਅਸੀਂ ਤਾਂ ਬਹੁਤ ਕੁਛ ਸਮਝ ਨਹੀਂ ਲੱਗਿਆ ਵੀ ਸਾਡਾ ਕੀ ਕੀ ਵਿੱਚ ਇਹਦੇ ਵਿਕ ਗਿਆ ਜੀ।
ਤੁਹਾਡਾ ਏਰੀਆ ਕਿਹੜਾ?
ਇਹ ਸਾਡਾ ਜੀ ਭਵਾਨੀਗੜ੍ਹ ਏਰੀਆ, ਸੰਗਰੂਰ ਸਾਨੂੰ ਜ਼ਿਲ੍ਹਾ ਪੈਂਦਾ ਜੀ।
ਸੰਗਰੂਰ ਜ਼ਿਲ੍ਹਾ ਪੈਂਦਾ।
ਹਾਂ ਜੀ। PGI ਤੋਂ ਮੈਂ ਇਲਾਜ ਕਰਾਇਆ ਜੀ ਬੱਚੇ ਦਾ, ਦੋ ਆਪਰੇਸ਼ਨ ਹੋ ਚੁੱਕੇ ਨੇ।
ਦੋਵੇਂ PGI ਤੋਂ ਹੋਏ ਸੀ?
ਦੋਵੇਂ PGI ਤੋਂ ਹੋਏ ਸੀ ਜੀ।
ਮੇਰੀ ਦਵਾਈ ਸ਼ੁਰੂ ਕਰਨ ਤੋਂ ਬਾਅਦ ਬੱਚੇ ਦੀ ਸਿਹਤ 'ਚ ਕੀ ਸੁਧਾਰ ਆਇਆ?
ਬਿਲਕੁਲ ਫਿੱਟ ਹੈ ਜੀ ਹੁਣ ਐਨ, ਮਤਲਬ ਸਕੂਲ ਜਾਂਦਾ, ਖਾਂਦਾ ਪੀਂਦਾ, ਹੁਣ ਬਿਲਕੁਲ ਵੀ ਦਿੱਕਤ ਨਹੀਂ ਹੈਗੀ ਉਹਨੂੰ।
ਪਹਿਲਾਂ ਕੀ ਸਿਸਟਮ ਸੀ ਜਦੋਂ ਮੇਰੀ ਦਵਾਈ ਸ਼ੁਰੂ ਕਰਨ ਤੋਂ ਪਹਿਲਾਂ?
ਪਹਿਲਾਂ ਤਾਂ ਡੇਢ ਮਹੀਨੇ ਬਾਅਦ ਦਿੱਕਤ ਆ ਜਾਂਦੀ ਸੀ। ਡੇਢ ਮਹੀਨੇ ਬਾਅਦ ਦਿੱਕਤ ਆ ਜਾਂਦੀ ਸੀ ਨਾਲ ਦੀ ਨਾਲ ਜੀ। ਹੁਣ ਜਦ ਦੀ ਮਤਲਬ ਤੁਹਾਡੀ ਦਵਾਈ ਸ਼ੁਰੂ ਕਰੀ ਆ, ਉਹਦੇ ਨਾਲ ਬੱਚੇ ਨੂੰ ਕੋਈ ਦਿੱਕਤ ਨਹੀਂ, ਮੈਂ ਕਹਿੰਦਾ ਜੀ ਬਿਲਕੁਲ ਫਿੱਟ ਹੈ ਹੁਣ ਅੱਜ ਦੇ ਟਾਈਮ 'ਚ।
ਕਈ ਵੀਰ ਭੈਣ ਭਰਾ ਆਪਣੀ ਨਾ ਇਸ ਕੈਮਰੇ ਜ਼ਰੀਏ ਵੀਡੀਓ ਵੇਖ ਰਹੇ ਆ।
ਹਾਂ ਜੀ।
ਇਹ ਕੋਈ 200-400 ਲੋਕਾਂ ਨੇ ਤਾਂ ਵੇਖਣੀ ਨਹੀਂ, ਇਹ ਲੱਖਾਂ ਲੋਕਾਂ ਨੇ ਆਪਣੀ ਵੀਡੀਓ ਵੇਖਣੀ ਆ।
ਹਾਂ ਜੀ।
ਜਿਹੜੇ ਲੋਕ ਕੈਂਸਰ ਦੀ ਬਿਮਾਰੀ ਨਾਲ ਪੀੜਤ ਆ, ਚਾਹੇ ਉਹਨਾਂ ਦਾ ਬੱਚਾ, ਚਾਹੇ ਬਜ਼ੁਰਗ ਆ, ਚਾਹੇ ਨੌਜਵਾਨ ਆ, ਉਹਨਾਂ ਨੂੰ ਆਪਾਂ ਸੱਚੇ ਦਿਲੋਂ ਕੀ ਸੁਨੇਹਾ ਦੇਣਾ?
ਆਪਾਂ ਤਾਂ ਇਹੀ ਕਹਿੰਦੇ ਜੀ, ਇੱਕ ਵਾਰੀ ਦਵਾਈ ਖਾ ਕੇ ਦੇਖੋ ਵੀ ਤੁਹਾਨੂੰ ਮਹੀਨੇ 'ਚ ਹੀ ਅੱਵਲ ਤਾਂ ਰਿਜ਼ਲਟ ਬੰਦੇ ਨੂੰ ਮਹੀਨੇ 20 ਦਿਨਾਂ 'ਚ ਮਿਲ ਜਾਂਦਾ ਜੀ ਰਿਜ਼ਲਟ ਇਹਦਾ ਪੱਕਾ। ਮਰੀਜ਼ ਦੀ ਜਿਹੜੀ ਵੀ ਕੋਈ ਸਮੱਸਿਆ ਹੁੰਦੀ ਹੈ ਉਹਦੇ ਵਿੱਚ ਮਤਲਬ ਵੀ ਉਹਨੂੰ ਆਪਣੇ ਆਪ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਮੈਂ ਵੀ ਹੁਣ ਠੀਕ ਆ।
ਤੁਸੀਂ ਦੋ ਆਪਰੇਸ਼ਨ ਕਰਾ ਲਏ ਸੀ ਬੱਚੇ ਦੇ?
ਦੋ ਆਪਰੇਸ਼ਨ ਹੋ ਗਏ ਜੀ।
ਡੇਢ ਡੇਢ ਮਹੀਨੇ ਬਾਅਦ?
ਡੇਢ ਡੇਢ ਮਹੀਨੇ ਬਾਅਦ ਜੀ।
ਤੀਜੇ ਦੀ ਤਿਆਰੀ ਸੀ?
ਤੀਜੇ ਦੀ ਤਿਆਰੀ 'ਚ ਡਾਕਟਰ ਨੇ ਕਹਿਤਾ ਜੀ ਵੀ ਤੁਸੀਂ ਐਂ ਕਰੋ ਜੀ, ਹੁਣ ਤੁਸੀਂ ਵੀ ਹੁਣ ਜਾਓ, ਵੀ ਤੁਹਾਨੂੰ 20 ਕੁ ਦਿਨਾਂ ਤੱਕ ਬੁਲਾਵਾਂਗੇ। ਉਦੋਂ ਬਾਅਦ ਤੁਹਾਡੀ ਅਸੀਂ ਵੀਡੀਓ ਦੇਖੀ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਨਾਲ ਫੋਨ ਤੇ ਗੱਲ ਕਰੀ। ਫਿਰ ਅਸੀਂ ਤੁਹਾਡੇ ਕੋਲੋਂ ਆ ਕੇ ਉਰੇ ਦਵਾਈ ਲੈ ਕੇ ਗਏ ਹਾਂ ਜੀ। ਹੁਣ ਤਕਰੀਬਨ ਅਸੀਂ ਲਾ ਲਓ ਵੀ ਹੁਣ ਬਿਲਕੁਲ ਵੀ ਕੋਈ ਦਿੱਕਤ ਨਹੀਂ ਹੈਗੀ ਇਸ ਤਰ੍ਹਾਂ ਦੀ।
ਬੇਟੇ ਦਾ ਕੀ ਨਾਂ ਸੀ?
ਹਰਸ਼ਦੀਪ ਸਿੰਘ।
ਹਰਸ਼ਦੀਪ ਸਿੰਘ। ਦੋਸਤੋ, ਇਹ ਤਾਂ ਸੀਗੀ ਹਰਸ਼ਦੀਪ ਸਿੰਘ ਦੀ ਸਟੋਰੀ ਜਿਹੜੀ ਮੈਂ ਤੁਹਾਨੂੰ ਦੱਸੀ ਆ। ਇਦਾਂ ਦੇ ਹੋਰ ਪਤਾ ਨਹੀਂ ਕਿੰਨੇ ਵੀਰ ਭੈਣ ਭਰਾ ਹੋਣਗੇ ਹਨਾ, ਜਿਨ੍ਹਾਂ ਦੇ ਆਪਰੇਸ਼ਨ ਹੋ ਗਏ ਆ ਤੇ ਜਾਂ ਜਿਨ੍ਹਾਂ ਨੂੰ ਸਮਾਂ ਮਿਲਿਆ ਹਜੇ ਗਾਂਹ ਆਪਰੇਸ਼ਨ ਹੋਣ ਵਾਸਤੇ। ਮੈਂ ਤੁਹਾਡੇ ਤੋਂ ਕੋਈ ਜ਼ਿਆਦਾ ਸਮਾਂ ਨਹੀਂ ਮੰਗਦਾ, ਮੈਂ ਸਿਰਫ 20 ਤੋਂ 25 ਦਿਨ ਮੰਗਦਾ। 20 ਤੋਂ 25 ਦਿਨਾਂ ਦੇ ਵਿੱਚ ਮੇਰੀ ਦਵਾਈ ਨੇ ਜਿਹੜਾ ਰਿਜ਼ਲਟ ਦੇਣਾ ਤੁਹਾਨੂੰ ਦੇ ਦੇਣਾ, 20 ਤੋਂ 25 ਦਿਨਾਂ ਦੇ ਵਿੱਚ। ਫਿਰ ਸਾਲ ਤੋਂ 1.5 ਸਾਲ ਦਵਾਈ ਖਾਣੀ ਆ, 20 ਤੋਂ 25 ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜੂਗਾ। ਜਦੋਂ ਵੀ ਆਉਣਾ, ਸੋਮ ਮੰਗਲਵਾਰ ਨਹੀਂ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ 9 ਤੋਂ 3 ਵਜੇ ਤੱਕ ਤੁਸੀਂ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮੈਨੂੰ ਮਿਲ ਸਕਦੇ ਆ। ਮੇਰਾ ਪਿੰਡ ਰਾਈਆਂ ਵਾਲਾ ਕਲਾਂ। ਜਦੋਂ ਤੁਸੀਂ ਫਰੀਦਕੋਟ ਆ ਗਏ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ 5 ਕਿਲੋਮੀਟਰ ਤੇ ਪਿੰਡ ਆਉਂਦਾ ਪਿਪਲੀ। ਪਿਪਲੀ ਵਾਲਾ ਸੇਮ ਨਾਲਾ ਆਊਗਾ, ਡਰੇਨ ਆਊਗੀ, ਡਰੇਨ ਤੋਂ ਸ਼ਿਵਦੇ ਵਾਲੇ ਪਾਸੇ 2 ਕਿਲੋਮੀਟਰ ਤੇ ਮੇਰਾ ਪਿੰਡ ਆ ਰਾਈਆਂ ਵਾਲਾ ਕਲਾਂ। ਠੀਕ ਹੈ ਜੀ। ਜਦੋਂ ਵੀ ਆਉਣਾ ਸਵੇਰੇ 9 ਤੋਂ 3, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ। ਮੇਰਾ ਨਾਮ Manpreet Singh Brar, ਮੇਰਾ ਮੋਬਾਈਲ ਨੰਬਰ 94654 07174, 9465407174। ਪਿੰਡ ਮੇਰਾ ਅਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਦੋਸਤੋ, ਜੇਕਰ ਤੁਹਾਨੂੰ ਮੇਰੇ ਜਿਹੜੇ ਉਪਰਾਲੇ ਆ, ਮੇਰੀਆਂ ਗਤੀਵਿਧੀਆਂ ਜੇ ਤੁਹਾਨੂੰ ਚੰਗੀਆਂ ਲੱਗਦੀਆਂ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਦਾਂ ਇਹ ਆਪਣੀ ਦਵਾਈ ਹੁੰਦੀ ਆ, ਇਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਆਪਣੀ ਦਵਾਈ ਆ। ਇਹਦੇ 'ਚ ਜੇ ਮੈਂ ਗੱਲ ਕਰਾਂ, ਇਹ ਆਪਦੀਆਂ ਘਰ ਦੀਆਂ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਆ। ਇਹਦੇ 'ਚ ਕੋਈ ਸਟੀਰੋਇਡ ਨਹੀਂ ਹੈਗਾ, ਇਹ 'ਚ ਕੋਈ ਕੈਮੀਕਲ ਨਹੀਂ ਹੈਗਾ। ਜਿੱਦਾਂ ਡਾਕਟਰੀ ਲਾਈਨ ਦੇ ਵਿੱਚ ਸਾਰਾ ਕੈਮੀਕਲ ਜਾਂ ਸਟੀਰੋਇਡ ਆਉਂਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਇਹਦੇ 'ਚ ਇਦਾਂ ਦਾ ਕੁਝ ਨਹੀਂ ਹੈਗਾ, 0% ਸਾਈਡ ਇਫੈਕਟ। ਇਹ ਉਹ ਜੜੀ ਬੂਟੀਆਂ ਜਿਹੜੇ ਆਪਣੇ ਸਾਰਿਆਂ ਦੇ ਦਾਦੇ ਪੜਦਾਦੇ ਖਾਂਦੇ ਰਹੇ, ਆਪਣੇ ਬਜ਼ੁਰਗ ਖਾਂਦੇ ਰਹੇ ਆ ਪਹਿਲਾਂ, ਇਹ ਉਹ ਚੀਜ਼ਾਂ ਇਹ, ਠੀਕ ਹੈ। 100% ਰਿਜ਼ਲਟ ਮਿਲੂਗਾ ਇਹਦਾ, ਠੀਕ ਹੈ ਜੀ, 0% ਸਾਈਡ ਇਫੈਕਟ। ਬਸ ਮੇਰੀ ਬੇਨਤੀ ਆ, ਜਦੋਂ ਵੀ ਆਉਣਾ, ਸੋਮ ਮੰਗਲਵਾਰ ਨੂੰ ਛੱਡ ਕੇ ਬੁੱਧਵਾਰ ਤੋਂ ਐਤਵਾਰ ਤੁਸੀਂ ਮੈਨੂੰ ਮਿਲ ਸਕਦੇ ਆ। ਦੋਸਤੋ, ਮੇਰੀ ਜੇਕਰ ਤੁਹਾਨੂੰ ਉਪਰਾਲੇ, ਮੇਰੀਆਂ ਗਤੀਵਿਧੀਆਂ ਤੁਹਾਨੂੰ ਚੰਗੀਆਂ ਲੱਗਦੀਆਂ, ਜੇ ਤੁਸੀਂ ਮੇਰੇ ਫੇਸਬੁੱਕ ਤੇ ਪੇਜ ਤੇ ਜੁੜੇ ਆ, Manpreet Singh Brar ਦੇ ਨਾਂ ਤੇ ਜਿਹੜਾ ਮੇਰਾ ਪੇਜ ਆ, ਮੇਰੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰਾ YouTube ਤੇ ਚੈਨਲ ਬਣਿਆ ਹੋਇਆ Manpreet Singh Brar, ਮੇਰੇ YouTube channel ਤੇ ਵੀ ਤੁਸੀਂ ਮੇਰੇ ਨਾਲ ਜੁੜ ਸਕਦੇ ਆ ਜੀ। ਠੀਕ ਹੈ ਜੀ, ਮੇਰੀਆਂ ਜਾਣਕਾਰੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਤੁਹਾਡਾ ਆਪਣਾ Manpreet Singh Brar, ਸਤਿ ਸ਼੍ਰੀ ਅਕਾਲ ਜੀ।